ਹਾਂਜੀ ਗੁਰਮੁਖ ਪਿਆਰਿਓ, ਆਪਾਂ ਜਾਣਦੇ ਹਾਂ ਕਿ ਕੁਝ ਪਿਛਲੇ ਦਿਨਾਂ ਤੋਂ ਜਿਨ੍ਹਾਂ ਸੱਤਾਂ ਵਾਰਾਂ ਦੇ ਵਿੱਚ ਅਸੀਂ ਜਿਉਂਦੇ ਹਾਂ, ਖਾਂਦੇ ਪਹਿਨਦੇ ਹਾਂ, ਕੰਮ ਕਾਰ ਕਰਦੇ ਹਾਂ, ਸੌਂਦੇ ਜਾਗਦੇ ਹਾਂ, ਸਭ ਕਾਰ ਵਿਹਾਰ ਕਰਦੇ ਹਾਂ, ਉਹਨਾਂ ਸੱਤਾਂ ਵਾਰਾਂ ਦੀ ਵਿਚਾਰ gurbani ਅਨੁਸਾਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਆ। ਆਓ ਆਪਾਂ ਭਰਮ ਭੁਲੇਖਿਆਂ ਤੋਂ ਬਾਹਰ ਹੋ ਕੇ ਸੁੱਖਾਂ ਦਾ ਲੜ ਜਿਹੜਾ ਪੱਲਾ ਪਕੜੀਏ। ਸਤਿਗੁਰੂ ਕੀ ਉਪਦੇਸ਼ ਪਾਵਨ ਫਰਮਾਨ ਬਖਸ਼ ਰਹੇ। ਆਓ ਕੱਲ੍ਹ ਆਪਾਂ ਬੁੱਧਵਾਰ ਬਾਰੇ ਵਿਚਾਰ ਕੀਤੀ ਸੀ, ਅੱਜ ਵੀਰਵਾਰ ਸਤਿਗੁਰੂ ਵੀਰਵਾਰ ਦੀ ਵਿਚਾਰ ਦੱਸ ਰਹੇ ਆ। ਵੀਰਵਾਰ ਵੀਰ ਭਰਮ ਭੁਲਾਏ, ਪ੍ਰੇਤ ਭੂਤ ਸਭ ਦੂਜੈ ਲਾਏ। ਵੀਰਵਾਰ ਬ੍ਰਹਿਸਪਤਵਾਰ ਭਾਵ ਦੇਵਤਿਆਂ ਦੇ ਗੁਰੂ ਬ੍ਰਹਿਸਪਤ ਦੇ ਵਾਰ, ਇਹ ਉਹਦਾ ਵਾਰ ਹੈ। ਵੈਸੇ ਜੇ ਦੇਵਤਿਆਂ ਦੇ ਹਿਸਾਬ ਨਾਲ ਜਾਣੋ ਤਾਂ ਕਹਿੰਦੇ ਇਸ ਦਿਨ ਦੁਆਰਾ ਸਤਿਗੁਰੂ ਕਥਨ ਕਰਦੇ, ਹੇ ਭਾਈ, ਵੱਡੇ ਵੱਡੇ ਵੀਰ ਸੂਰਮੇ ਵਾ ਬਵੰਜਾ ਵੀਰ ਵੀ ਭਰਮ ਵਿੱਚ ਭੁਲਾਏ ਹੋਏ ਆ। ਵਾਹੇ ਭਾਈ, ਇਹਨਾਂ ਵੀਰ ਵਾਰ ਵੀਰ ਸੂਰਮੇ ਭਾਵ ਪੰਜਾਂ ਵਿਕਾਰਾਂ ਨੂੰ ਆਪਣੇ ਅੰਦਰੋਂ ਵਾਰ ਹੁੰਦਾ ਵਰਜਣਾ ਰੋਕਣਾ ਕਰੋ, ਕਿਉਂਕਿ ਇਹਨਾਂ ਵਿਕਾਰਾਂ ਨੇ ਵੱਡੇ ਵੱਡੇ ਸੂਰਮੇ ਵੀ ਮਾਇਆ ਦੇ ਭਰਮ ਵਿੱਚ ਭੁਲਾ ਛੱਡੇ ਤੇ ਹਰਾ ਦਿੱਤੇ, ਭਾਵ ਮਾਰ ਦਿੱਤੇ। ਹਾਂ, ਵੀਰਵਾਰ ਇਹ ਕੰਮ ਕਰੋ। ਕਹਿੰਦੇ ਪ੍ਰੇਤ ਭੂਤ ਆਦ ਇਹ ਸਾਰੇ ਦਵੈਤ ਭਾਵ ਵਿੱਚ ਲਾਏ ਹੋਏ ਆ। ਭਾਵ ਪ੍ਰੇਤ ਭੂਤ ਭਾਵ ਆਸਰੀ ਸੰਪਦਾ ਨੇ ਸਾਰੇ ਜੀਵ ਦਵੈਤ ਭਾਵ ਵਿੱਚ ਲਾਏ ਹੋਏ ਆ। ਆਪ ਉਪਾਏ ਕਰ ਵੇਖੈ ਵੇਕਾ, ਸਭਨਾ ਕਰਤੇ ਤੇਰੀ ਟੇਕਾ। ਪ੍ਰਭੂ ਨੇ ਆਪ ਹੀ ਸਾਰੇ ਜੀਵ ਉਪਾਏ ਪੈਦਾ ਕੀਤੇ ਹੋਏ ਆ। ਉਹ ਆਪ ਹੀ ਪਾਲਣਾ ਕਰਕੇ ਸਭ ਦੇ ਵੇਕਾਂ ਦਾ ਭਿੰਨ ਭਿੰਨ ਕਰਤੱਬਾਂ ਨੂੰ ਉਹ ਵੇਖ ਰਿਹਾ ਤੇ ਦੇਖਣਾ ਕਰਦਾ ਹੈ। ਹੇ ਕਰਤਾ ਪੁਰਖ, ਸਭਨਾ ਸਾਰੇ ਜੀਵਾਂ ਨੂੰ ਤੇਰੀ ਹੀ ਟੇਕਾ ਕਹੀਏ ਆਸਰਾ ਹੈ, ਟੇਕਾ ਭਾਵ ਓਟ ਹੈ। ਜੀ ਜੰਤ ਤੇਰੀ ਸਰਣਾਈ, ਸੋ ਮਿਲੈ ਜਿਸ ਲੈਹਿ ਮਿਲਾਈ। ਪਾਤਸ਼ਾਹ ਫਰਮਾਉਂਦੇ ਆ ਵੀਰਵਾਰ ਦੁਆਰਾ, ਹੇ ਪ੍ਰਭੂ, ਸਾਰੇ ਜੀਵ ਸਥੂਲ ਜੀਵ ਤੇ ਜੰਤ ਸੂਖਮ ਜੀਵ ਤੇਰੀ ਹੀ ਓਟ ਵਿੱਚ ਆਏ ਹੋਏ ਆ, ਤੇਰੀ ਹੀ ਸ਼ਰਨ ਵਿੱਚ ਆਏ ਹੋਏ, ਪਰ ਸੋ ਉਹ ਹੀ ਤੈਨੂੰ ਮਿਲਦਾ ਜਿਸ ਨੂੰ ਆਪਣੇ ਸਰੂਪ ਨਾਲ ਤੂੰ ਆਪ ਮੇਲ ਲੈਂਦਾ ਹੈ, ਆਪ ਜੇਤੇ ਕਿਰਪਾ ਕਰਦਾ। ਸੋ ਇਹ ਸੀ ਵੀਰਵਾਰ ਦੀ ਵਿਚਾਰ। ਸਤਿਗੁਰੂ ਕਿਰਪਾ ਕਰਨ, ਸਾਨੂੰ ਵਹਿਮਾਂ ਭਰਮਾਂ ਭੁਲੇਖਿਆਂ ਚੋਂ ਕੱਢ ਕੇ ਸੁੱਖਾਂ ਦਾ ਲੜ ਪਕੜਾਉਣ। ਸੁੱਖਾਂ ਦਾ ਲੜ ਤਾਂ ਹੀ ਪਕੜਨਾ ਹੈ ਜੇ ਅਸੀਂ gurbani ਉਪਦੇਸ਼ ਨਾਲ ਜੁੜਾਂਗੇ।
ਬਾਬਾ ਫਰੀਦ ਜੀ ਕਹਿੰਦੇ, ਆਜ ਮਿਲਾਵਾ ਸੇਖ ਫਰੀਦ, ਟਾਕਮ ਕੂੰਜੜੀਆ ਮਨੋ ਮਚਿੰਦੜੀਆ। ਆੜੀਆਂ ਮਨ 'ਚ ਮਨ ਨੂੰ ਮਚਾਉਣ ਵਾਲੀਆਂ ਮਚਿੰਦੜੀਆਂ, ਆਸਾ ਤ੍ਰਿਸ਼ਨਾ ਕੂੰਜੜੀਆਂ, ਕੂੰਜਾਂ ਵਾਂਗੂ ਤੈਨੂੰ ਚੂੰਡ ਰਹੀਆਂ ਜਿਹੜੀਆਂ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਛੱਡ ਦੇ, ਨਾਮ ਜਪ ਲੈ, ਅੱਜ ਹੀ ਮਿਲਾਪ ਹੋ ਜਾਊਗਾ। ਕਈ ਕਹਿੰਦੇ ਲਿਆਓ ਰੱਬ ਵਿਖਾਓ ਕਿੱਥੇ ਆ। ਉਹ ਪਿਆਰਿਆ ਰੱਬ ਲਿਆਉਣਾ ਕਿੱਥੋਂ ਆ, ਉਹ ਤਾਂ ਪਹਿਲਾਂ ਹੀ ਸਾਰੇ ਹਾਜ਼ਰ ਨਾਜ਼ਰ ਆ। ਇਹ ਤਾਂ ਤੂੰ ਕਮਾਈ ਕਰ ਤੂੰ ਪ੍ਰਗਟ ਹੋ ਜਾਵੇਗਾ। ਜੇ ਕੋਈ ਕਵੇ ਦੁੱਧ 'ਚ ਲਿਆਓ ਸਾਨੂੰ ਮੱਖਣ ਵਿਖਾਓ, ਘਿਓ ਵਿਖਾਓ, ਇਹ ਤਾਂ ਤੂੰ ਮਿਹਨਤ ਕਰ ਤੇ ਘਿਓ ਆਪੇ ਹੀ ਬਾਹਰ ਆ ਜਾਵੇਗਾ, ਮੱਖਣ ਆਪੇ ਦਿਸ ਪਵੇਗਾ। ਇਸੇ ਤਰ੍ਹਾਂ ਪਰਮਾਤਮਾ ਹੈ, ਪਰਮਾਤਮਾ ਕਿਤਿਓਂ ਲਿਆਉਣਾ ਨਹੀਂ, ਨਾ ਕਿਤੇ ਲਿਜਾਣਾ ਹੈ। ਉਹ ਤਾਂ ਸਾਰੇ ਥਾਈਂ ਹੁਣ ਵੀ ਸਾਡੇ ਕੋਲ ਹੈ, ਸਾਨੂੰ ਪ੍ਰਗਟ ਨਹੀਂ ਕਰਨਾ ਆਉਂਦਾ, ਸਾਨੂੰ ਉਹ ਅੱਖ ਹੀ ਨਹੀਂ ਸਾਡੀ ਬਣੀ ਅਜੇ, ਉਹ ਅੱਖ ਹੀ ਨਹੀਂ ਸਾਡੀ ਖੁੱਲ੍ਹਣ ਡਈ ਜਿਹਦੇ ਨਾਲ ਅਸੀਂ ਪਰਮਾਤਮਾ ਨੂੰ ਵੇਖਣਾ। ਉਹ ਅੱਖ ਤੇ ਜਨਮਾਂ ਜਨਮਾਂਤਰਾਂ ਦੀ ਸੁੱਤੀ ਪਈ ਹੈ। ਸੋ ਭੁੱਲਾਂ ਨਾ ਚਿਤਾਰਨੀਆਂ। ਆਉਣ ਵਾਲੇ ਕੱਲ੍ਹ ਵਿੱਚ ਆਪਾਂ ਸ਼ੁੱਕਰਵਾਰ ਦੀ ਵਿਚਾਰ ਕਰਾਂਗੇ। ਅੱਜ ਵੀਰਵਾਰ ਦੀ ਸਤਿਗੁਰਾਂ ਕਰਵਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।